ਤੁਸੀਂ ਦੇਖ ਰਹੇ ਹੋ Dainik Savera. ਇਸ ਟਾਈਮ ਅਸੀਂ ਖਨੌਰੀ ਬਾਰਡਰ ਤੇ ਹਾਂ, ਜਿੱਥੇ ਤੁਹਾਨੂੰ ਪਲ ਪਲ ਦੀਆਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਆਪਾਂ ਦਿਖਾ ਰਹੇ ਹਾਂ। ਇੱਥੇ ਦੁਰਲੱਭ ਤਸਵੀਰਾਂ ਇਸ ਕਰਕੇ ਹੋ ਜਾਂਦੀਆਂ ਨੇ ਕਿ ਕਿਸਾਨਾਂ ਵੱਲੋਂ ਨਹਾਉਣ ਧੋਣ ਲਈ ਲੋਕਾਂ ਦੀਆਂ ਮੋਟਰਾਂ ਦੇ ਉੱਤੇ ਜਿਹੜਾ ਵਾ ਉਹ ਜਮਾਵੜਾ ਲੱਗਾ ਹੋਇਆ ਵਾ। ਆਪਾਂ ਵੱਖ-ਵੱਖ ਮੋਟਰਾਂ ਦਾ ਜਾਇਜ਼ਾ ਵੀ ਲਿਆ, ਆਪਾਂ ਕਿਸਾਨਾਂ ਨਾਲ ਗੱਲ ਵੀ ਕਰਾਂਗੇ। ਵੀਰ ਜੀ, ਅੱਜ ਇੰਨੀ ਭਾਰੀ ਮਾਤਰਾ ਵਿੱਚ ਜਿਹੜੇ ਕਿਸਾਨ ਆ ਲੋਕਾਂ ਦੀਆਂ ਮੋਟਰਾਂ ਤੇ ਜਾ ਕੇ ਨਹਾ ਰਹੇ ਆ, ਕੱਪੜੇ ਸੁਕਾ ਰਹੇ ਆ, ਇਹਦੇ ਬਾਰੇ ਤੁਹਾਡਾ ਕੀ ਵਿਚਾਰ, ਕੀ ਕੀ ਕਿਸ ਕਰਕੇ?
ਪਹਿਲਾਂ ਧੰਨਵਾਦ ਤੁਹਾਡਾ ਸਵੇਰਾ ਟੀਵੀ ਦਾ, ਫੇਰ ਧੰਨਵਾਦ ਆ ਹਰਿਆਣਾ ਦੇ ਲੋਕਾਂ ਦਾ ਜਿਨ੍ਹਾਂ ਨੇ ਸਾਨੂੰ ਆਪਦੀਆਂ ਮੋਟਰਾਂ ਕਣਕਾਂ ਖੁੱਲੀਆਂ ਛੱਡਤੀਆਂ ਸਾਡੇ ਵਾਸਤੇ ਨਹਾਉਣ ਧੋਣ ਨੂੰ, ਕੱਪੜੇ ਧੋਣ ਨੂੰ। ਹੁਣ ਸਾਡੀ ਕੱਲ੍ਹ ਦੀ ਤਿਆਰੀ, ਅਸੀਂ ਆਪਦੇ ਕੱਪੜੇ ਕੁੱਪੜੇ ਧੋ ਕੇ ਸਾਰਾ ਨਹਾ ਧੋ ਕੇ ਕੱਲ੍ਹ ਦੀ ਤਿਆਰੀ 11 ਵਜੇ ਦੀ ਕਾਲ ਮਿਲਣ ਤੇ ਅਸੀਂ ਦਿੱਲੀ ਨੂੰ ਰਵਾਨਾ ਹੋ ਰਹੇ ਹਾਂ। ਕੱਲ੍ਹ ਨੂੰ ਇਹ ਨਹੀਂ ਪਤਾ ਵੀ ਸਾਡੇ ਤੇ ਗੋਲਾਬਾਰੀ ਹੋਵੇ, ਗੋਲੀਆਂ ਵੀ ਚੱਲਣਗੀਆਂ, ਸਾਨੂੰ ਜੇਲ੍ਹਾਂ 'ਚ ਵੀ ਸੁੱਟਿਆ ਜਾ ਸਕਦਾ, ਕੋਈ ਹਸਪਤਾਲਾਂ 'ਚ ਸਾਨੂੰ ਜਾਣਾ ਪਊਗਾ। ਆਪਦੇ ਭਰਾਵਾਂ ਸਾਰਿਆਂ ਨੂੰ ਨਾਲ ਲੈ ਕੇ ਸਾਡੀ ਹੁਣ ਫੁੱਲ ਤਿਆਰੀ ਆ, ਕੱਲ੍ਹ ਨੂੰ ਦਿੱਲੀ ਨੂੰ ਕੂਚ ਕਰ ਰਹੇ ਹਾਂ ਅਸੀਂ। ਸਾਨੂੰ ਆਪਦੇ ਆਗੂਆਂ ਤੋਂ ਕਾਲ ਮਿਲਣ ਦੀ ਦੇਰ ਹੈ ਜੀ। ਹੁਣ ਅਸੀਂ ਨਹਾ ਧੋ ਕੇ ਆਪਦਾ ਸਾਰਾ ਸਮਾਨ ਟੱਚ ਕਰ ਲਿਆ, ਕੱਪੜੇ ਕੁੱਪੜੇ ਧੋ ਕੇ। ਐ ਨਹੀਂ ਪਤਾ ਵੀ ਸਾਨੂੰ ਹੁਣ ਦਿੱਲੀ 6 ਮਹੀਨੇ ਲਾਉਣੇ ਪੈਣ, ਸਾਲ ਲਾਉਣਾ ਪਏ ਕਿ 2 ਸਾਲ ਲਾਉਣੇ ਪੈਣ। ਅਸੀਂ ਤਾਂ ਵੱਧ ਤੋਂ ਵੱਧ ਹੋਰ ਵੀ ਕਿਸਾਨਾਂ ਨੂੰ ਕਹਿੰਦੇ ਹਾਂ, ਵੱਧ ਤੋਂ ਵੱਧ ਕਿਸਾਨ ਬਾਰਡਰਾਂ ਤੇ ਪਹੁੰਚਣ, ਨੌਜਵਾਨ ਜਿੰਨੇ ਵੀ ਹੋ ਸਕਦਾ ਵੱਧ ਤੋਂ ਵੱਧ। ਇਹ ਆਪਣਾ ਅੰਦੋਲਨ ਇਕੱਲਿਆਂ ਦਾ ਨਹੀਂ, ਇਹ ਸਾਰੇ ਵਰਲਡ ਦਾ ਅੰਦੋਲਨ ਹੈ। ਇਹ ਕੋਈ ਆਏ ਨਾ ਕਿ ਵੀ ਇਹਨੇ ਜੱਟ ਇਕੱਲੇ ਤੁਰੇ ਫਿਰਦੇ ਆ, ਇਕੱਲੇ ਜੱਟ ਦਾ ਨਹੀਂ, ਇਹ ਚ ਹਰੇਕ ਘਰ ਦਾ ਕਿਸੇ ਦਾ ਵੀ ਕੋਈ ਵੀ ਕੰਮ ਕਰ ਰਿਹਾ ਉਹਦਾ ਵੀ ਫਾਇਦਾ ਨਾਲ ਹੈ।
ਸੋ ਆਪਾਂ ਇੱਕ ਸਾਡੇ ਹੋਰ ਵੀਰ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ।
ਹੋਰ ਤਾਂ
ਇੱਕ ਸਾਡੇ ਹੋਰ ਵੀਰ ਨੇ ਜਿਹੜੇ ਤੇ ਨਹਾ ਧੋ ਕੇ ਤਿਆਰ ਹੋ ਗਏ ਆ, ਕੀ ਕਹਿਣਾ ਜੀ ਕੱਲ ਬਾਰੇ?
ਹਾਂਜੀ, ਕੱਲ੍ਹ ਨੂੰ ਸਾਡੀ ਅਸੀਂ ਇਸ਼ਨਾਨ ਸ਼ਨੂਨ ਕਰ ਲਿਆ ਜੀ, ਕੱਲ੍ਹ ਨੂੰ ਸਾਡੀ ਫੁੱਲ ਤਿਆਰੀ ਹੈ ਜੀ ਇੱਥੋਂ ਅੱਗੇ ਰਣਨੀਤੀ ਦੀ ਵੀ ਦਿੱਲੀ ਕੂਚ ਕਰਨ ਦੀ ਜੀ। 11 ਵਜੇ ਦਾ ਸਾਨੂੰ ਟਾਈਮ ਦਿੱਤਾ, ਜਦੋਂ ਵੀ ਸਾਨੂੰ ਅਨਾਉਂਸਮੈਂਟ ਹੋਵੇਗੀ ਉਦੋਂ ਅਸੀਂ ਅੱਗੇ ਕੂਚ ਕਰਾਂਗੇ।
ਉੱਥੇ ਬਾਰਡਰ ਦੀ ਗੱਲ ਕੀਤੀ ਜਾਵੇ ਤੇ ਪਹਿਲਾਂ 2-3 ਲੇਅਰਾਂ ਸੀ, ਹੋਰ ਵੀ ਫੋਰਸ ਨੇ ਗਾੜੀ ਲੇਅਰਾਂ ਬਣਾ ਦਿੱਤੀਆਂ ਵਾ।
ਹਾਂਜੀ।
ਬਾਰਡਰ ਨੂੰ ਇੱਕ ਬੈਰੀਕੇਡ ਤੋੜਦੇ ਆ, ਦੂਜਾ, ਤੀਸਰਾ, ਚੌਥਾ, ਇਸ ਤਰ੍ਹਾਂ ਕਰਕੇ ਬੈਰੀਕੇਡ ਲਗਾਏ ਗਏ ਆ, ਉਹਨੂੰ ਕਿਸ ਤਰ੍ਹਾਂ ਪਾਰ ਕਰੋਗੇ?
ਅਸੀਂ ਇਹ ਬਾਰੀਗੇਟਾਂ ਨੂੰ ਸਾਡੇ ਜਿਵੇਂ ਜਿਵੇਂ ਸੀਨੀਅਰ ਦੱਸਣਗੇ ਜੀ ਉਵੇਂ ਵੀ ਅਸੀਂ ਪਾਰ ਤੋੜ ਕੇ ਵੀ ਪਾਰ ਕਰਾਂਗੇ। ਬਾਕੀ ਜਿਹੜਾ ਇੰਤਜ਼ਾਮ ਸਾਡੇ ਕੋਲ ਹੈਗਾ ਉਹ ਲੈ ਕੇ ਚੱਲਾਂਗੇ ਅਸੀਂ ਨਾਲ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਜਿਹੜੀ ਫੁੱਲ ਤਿਆਰੀ ਕੀਤੀ ਗਈ ਹੈ। ਇਹਨਾਂ ਦਾ ਕਹਿਣਾ ਕਿ ਲੀੜੇ ਕੱਪੜੇ ਧੋ ਕੇ ਇਸ ਕਰਕੇ ਅਸੀਂ ਤਿਆਰ ਹੋ ਕੇ ਚੱਲੇ ਹਾਂ ਕਿ ਹੋ ਸਕਦਾ ਸਾਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਵੇ, ਥਾਣਿਆਂ ਵਿੱਚ ਬੰਦ ਕਰ ਦਿੱਤਾ ਜਾਵੇ, ਜਿੱਥੇ ਕੱਪੜੇ ਧੋਣ ਦਾ ਕੋਈ ਸਾਧਨ ਨਾ ਹੋਵੇ। ਜ਼ਿਲ੍ਹਾ ਫਿਰੋਜ਼ਪੁਰ ਤੋਂ ਕਿਸਾਨ ਆਗੂ ਸਾਡੇ ਨਾਲ ਨੇ, ਆਪਾਂ ਉਹਨਾਂ ਕੋਲ ਗੱਲ ਕਰਾਂਗੇ। ਪ੍ਰਧਾਨ ਜੀ, ਜਿਸ ਤਰੀਕੇ ਦੇ ਨਾਲ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਆ, ਉਹਦੇ ਵਾਸਤੇ ਨੌਜਵਾਨਾਂ ਨੂੰ ਕੀ ਆਦੇਸ਼ ਦਿੱਤਾ ਗਿਆ ਵਾ ਤੇ ਕਿਸ ਤਰੀਕੇ ਦੇ ਨਾਲ?
ਮੈਂ ਸਰਦਾਰ ਫਤਿਹ ਸਿੰਘ, ਪਿੰਡ ਕੋਟਪੁਰ ਕਲਾਂ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ, ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਸੀਨੀਅਰ ਮੀਤ ਪ੍ਰਧਾਨ ਪੰਜਾਬ ਆ। ਜਿਹੜਾ ਤੁਸੀਂ ਸਵਾਲ ਕੀਤਾ ਕਿ ਕੱਲ੍ਹ ਦੀ ਕੀ ਰਣਨੀਤੀ ਆ, ਪਹਿਲਾਂ ਤਾਂ ਗੱਲ ਇਹ ਕਿ ਸਾਡੀਆਂ ਸਰਕਾਰ ਨਾਲ 4 ਮੀਟਿੰਗਾਂ ਹੋਈਆਂ। ਪੰਜਵੀਂ ਮੀਟਿੰਗ ਦਾ ਅਸੀਂ ਉਹਨਾਂ ਨੂੰ ਟਾਈਮ ਨਹੀਂ ਦੇ ਕੇ ਆਏ, ਉਹਨੂੰ ਕਿਹਾ ਵੀ ਅਸੀਂ ਨਹੀਂ ਆਉਣਾ, ਅਸੀਂ ਤੁਹਾਡੇ ਨਾਲ 21 ਤਰੀਕ ਤੇ ਨਹੀਂ ਆਵਾਂਗੇ। ਹੁਣ ਤੁਸੀਂ ਸਾਨੂੰ ਆ ਕੇ ਦੱਸਣਾ। 21 ਤਰੀਕ ਦਾ 11:30 ਵਜੇ ਦਾ ਟਾਈਮ ਸਰਕਾਰ ਨੂੰ ਦੇ ਕੇ ਆਏ ਆ ਕਿ ਸਾਨੂੰ ਉਦੋਂ ਪਹਿਲਾਂ ਪਹਿਲਾਂ ਕੋਈ ਮੈਸੇਜ ਦੇ ਦਿਓ ਵੀ ਸਾਡੀਆਂ ਮੰਗਾਂ ਤੁਸੀਂ ਮੰਨਣੀਆਂ ਜਾਂ ਨਹੀਂ ਮੰਨਣੀਆਂ। ਅਸੀਂ ਬਿਲਕੁਲ ਤੁਹਾਡੇ ਕੋਲ ਨਹੀਂ ਆਉਣਾ। ਜੋ 11:30 ਵਜੇ ਤੋਂ ਟਾਈਮ ਟੱਪ ਗਿਆ, ਅਸੀਂ ਆਪਦੀ ਰਣਨੀਤੀ ਬਣਾ ਕੇ ਜ਼ਰੂਰ ਬੈਰੀਕੇਡ ਤੋੜਾਂਗੇ। ਕੁਛ ਵੀ ਹੋ ਜੇ, ਮਰੀਏ ਕਬੀਏ ਜਾਂ ਸਾਨੂੰ ਤਕਰੀਬਨ ਸਾਡੇ ਵੱਲੋਂ ਸਾਨੂੰ ਗੁਰੂ ਵੱਲੋਂ ਆਰਡਰ ਤਾਂ ਇਹ ਆ ਵੀ ਕਿਸੇ ਦਾ ਨੁਕਸਾਨ ਨਹੀਂ ਕਰਨਾ, ਕਿਸੇ ਨੂੰ ਕੁਛ ਨਹੀਂ ਕਹਿਣਾ। ਤੁਹਾਡੇ ਕੋਈ ਮਾਰ ਜੂ ਤਾਂ ਮਾਰ ਜੇ, ਪਰ ਤੁਸੀਂ ਕਿਸੇ ਤੇ ਹੱਥ ਨਹੀਂ ਚੱਕਣਾ। ਤੁਸੀਂ ਆਰਾਮ ਨਾਲ ਆਪਦੇ ਬੈਰੀਕੇਡ ਤੋੜ ਕੇ ਲੰਘਣਾ ਤੇ ਅਸੀਂ ਲੰਘ ਜਾਣਾ। ਦੂਜੀ ਗੱਲ ਆ ਵੀ ਹਰ ਇੱਕ ਟਰਾਲੀ ਦੇ ਵਿੱਚ ਅਸੀਂ ਦੋ ਦੋ ਸਿਆਣੇ ਬੰਦੇ ਗਏ ਆ। 8-8 10-10 ਬੰਦੇ ਸਾਡੇ ਨਾਲ ਚੜ੍ਹੇ ਆ। ਅਸੀਂ ਉਹਨਾਂ ਨੂੰ ਰੋਕਣ ਵਾਸਤੇ ਦੋ ਦੋ ਬੰਦੇ ਸਿਆਣੇ ਟਰਾਲੀ 'ਚ ਆਏ ਆ ਕਿ ਬੱਚਿਆਂ ਦਾ ਜੋਸ਼ ਥੋੜ੍ਹਾ ਜ਼ਿਆਦਾ ਹੁੰਦਾ। ਇਹ ਤਾਂ ਸਾਨੂੰ ਕਹਿੰਦੇ ਸੀ ਕਿ ਅਸੀਂ ਜਾਣਾ, ਤੁਸੀਂ ਰਹੋ, ਪਰ ਸਾਨੂੰ ਪਤਾ ਵੀ ਅਸੀਂ ਵੀ ਆਪਾਂ ਵੀ ਜਵਾਨੀ ਤੋਂ ਗਏ ਆ ਵੀ ਜਵਾਨੀ ਦੇ ਕੀ ਕਾਰਨ ਹੁੰਦੇ ਆ। ਇਸ ਕਰਕੇ ਅਸੀਂ ਨਾਲ ਆਏ ਆ। ਕੱਲ੍ਹ ਨੂੰ 11:30 ਵਜੇ ਤੋਂ ਮਗਰੋਂ ਦੇਖੋ ਬਹੁਤ ਲੰਮਾ ਹਜੂਮ ਆ ਟਰਾਲੀਆਂ ਦਾ। ਅਜੇ ਅੱਜ ਅਸੀਂ ਰੋਕਤੀਆਂ ਪਿੱਛੇ, ਪੰਜਾਬ ਦੇ ਵਿੱਚੋਂ ਬਹੁਤ ਟਰਾਲੀਆਂ ਰੋਕਤੀਆਂ ਕਿ ਕੱਲ੍ਹ ਨੂੰ ਨਿਬੜ ਜੂਗਾ।
ਹਜ਼ਾਰਾਂ।
ਜੇ ਨਾ ਨਿਬੜੂਗਾ ਤੇ ਅਸੀਂ ਉਹਨਾਂ ਨੂੰ ਮੈਸੇਜ ਦੇਵਾਂਗੇ ਵੀ ਛੇਤੀ ਤੋਂ ਛੇਤੀ ਆ ਜਾਓ। ਬਹੁਤ ਵੱਡਾ ਇਕੱਠ ਕਰਕੇ ਅਸੀਂ ਭੰਨ ਕੇ ਨਿਕਲਾਂਗੇ। ਚਲੋ ਜੇ ਸਰਕਾਰ ਨੇ ਸਾਡੇ ਤੇ ਕੋਈ ਕਰਨਾ, ਕੋਈ ਅਥਰੂ ਗੈਸ ਕਰਨਾ, ਕੋਈ ਗੋਲੀ ਚਲਾਉਣੀ ਆ, ਉਹ ਚਲਾਵੇ, ਉਹਨਾਂ ਦਾ ਕੰਮ, ਪਰ ਅਸੀਂ ਅੱਗੋਂ ਹੱਥ ਨਹੀਂ ਚੱਕਾਂਗੇ। ਬਿਲਕੁਲ ਸਾਡੇ ਗੁਰੂ ਨੂੰ ਦੱਸਿਆ ਵੀ ਮਰਨ ਨੂੰ ਤਿਆਰ ਹੋ, ਸਭ ਕੁਝ ਹੋ ਜਾਊਗਾ, ਪਰਮਾਤਮਾ ਨੇ ਕਰਨਾ।
ਸਾਰਾ ਕੁਝ ਲੈ ਕੇ ਤੁਰੇ।
ਅੱਗੇ ਵਧਣ ਲਈ ਜੋ ਵੀ ਸਾਥੋਂ ਕੀਤਾ ਗਿਆ।
ਅੱਜ ਤਿਆਰੀ ਕਿਸ ਤਰ੍ਹਾਂ ਕੀਤੀ ਜਾ ਰਹੀ?
ਦੇਖੋ ਅੱਜ ਅਸੀਂ ਜਿਹੜੀ ਤਿਆਰੀ ਕੀਤੀ, ਆਪਦਾ ਜੋ ਵੀ ਲੀੜਾ ਕੱਪੜਾ ਅਸੀਂ ਧੋ ਲਿਆ ਬਿਲਕੁਲ। ਸਾਡੇ ਕੋਲ ਜਿਹੜਾ ਰਾਸ਼ਨ ਪਾਣੀ ਇਹ ਤੋਂ ਪਹਿਲਾਂ ਅਸੀਂ 6-6 ਮਹੀਨੇ ਦਾ ਘਰੋਂ ਲੈ ਕੇ ਤੁਰੇ ਸੀ, ਪਰ ਸਾਨੂੰ ਅਜੇ ਤੱਕ ਅੱਜ ਹਫ਼ਤਾ ਹੋ ਗਿਆ, ਇਹਨਾਂ ਲੋਕਾਂ ਨੇ ਇੱਥੋਂ ਜਿਹੜੇ ਨੇੜੇ ਨੇੜੇ ਆ ਸਾਨੂੰ ਰਾਸ਼ਨ ਪਾਣੀ ਕੋਈ ਵੀ ਖੋਲ੍ਹਣ ਨਹੀਂ ਦਿੱਤਾ, ਸਾਰਾ ਉਹੀ ਪਹੁੰਚਾਉਂਦੇ ਆ। ਅਸੀਂ ਹੋਰ ਆਪਦਾ ਦਵਾਈ ਬੂਟੀ ਪਿੱਛੋਂ ਮੰਗਾ ਲਈ ਆ। ਤਕਰੀਬਨ ਤਕਰੀਬਨ ਜੋ ਵੀ ਅਸੀਂ ਮੰਗਾਉਣਾ ਸੀ, ਲੀੜਾ ਕੱਪੜਾ ਜਿਹੜਾ ਅਸੀਂ ਧੋ ਲਿਆ, ਕੁਛ ਅਸੀਂ ਮੰਗਾ ਲਿਆ। ਅਸੀਂ ਅੱਗੇ ਵਧ, ਸਾਨੂੰ ਪਿੱਛੇ ਮੁੜਨ ਦੀ ਤਾਂ ਗੱਲ ਹੀ ਕੋਈ ਨਹੀਂ, ਅਸੀਂ ਪਿੱਛੇ ਮੁੜਾਂਗੇ। ਜਿੰਨਾ ਚਿਰ ਸਾਨੂੰ ਕੋਈ ਜਿੱਤ ਨਹੀਂ ਹੁੰਦੀ ਜਾਂ ਸਰਕਾਰ ਸਾਨੂੰ ਕੋਈ ਦੱਸਦੀ ਨਹੀਂ, ਓਨਾ ਚਿਰ ਪਿੱਛੇ ਅਸੀਂ ਬਿਲਕੁਲ ਨਹੀਂ ਮੁੜਾਂਗੇ। ਤੁਹਾਨੂੰ ਮੈਂ ਅੱਗੇ ਉਦਾਹਰਨ ਦਿੱਤੀ ਸੀ ਵੀ ਭਗਤ ਸਿੰਘ ਦੀ ਤਕਰੀਬਨ ਉਮਰ 31-32 ਸਾਲ ਦੀ ਸੀ ਜਦੋਂ ਉਹ ਸ਼ਹੀਦ ਹੋ ਜਾਂਦਾ। ਉਹਦੇ ਜੇ ਕਿਤੇ ਉਹਦੇ ਨਾਲ ਲੋਕੀ ਜਿਵੇਂ ਹੁਣ ਉੱਠ ਖੜਦੇ, ਭਗਤ ਸਿੰਘ ਦੀ ਮੌਤ ਨਹੀਂ ਹੋਣੀ ਸੀ। ਅਸੀਂ ਇਹ ਸੋਚ ਕੇ ਤੁਰੇ ਹਾਂ ਵੀ ਭਗਤ ਸਿੰਘ ਦੇ ਨਾਲ ਦੇ ਬੰਦੇ ਸਾਰੇ ਉਹ ਵੀ ਮਰ ਗਏ। ਜੇ ਭਗਤ ਸਿੰਘ ਅੱਜ ਜਿਉਂਦਾ, ਸਾਡੇ ਗੁਰੂ ਦੇ ਸਾਹਿਬਜ਼ਾਦੇ 5-5 ਸਾਲ ਦੇ ਸ਼ਹੀਦ ਹੋਏ, ਉਹ ਵੀ ਅੱਜ ਜਿਉਂਦੇ ਆ। ਜਿਨ੍ਹਾਂ ਦੀ ਜ਼ਮੀਰ ਨਹੀਂ ਜਾਗਦੀ, ਉਹ ਜਿਉਂਦੇ ਵੀ ਮਰੇ ਆ। ਅਸੀਂ ਤਾਂ ਇਹ ਸੋਚ ਕੇ ਤੁਰੇ ਹਾਂ, ਜਾਂ ਤਾਂ ਜਿੱਤਾਂਗੇ ਜਾਂ ਮਰਾਂਗੇ।
ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਘੁਮਾਣ, ਖਨੌਰੀ ਬਾਰਡਰ।